ਅੱਜ ਸਰਦਾਰ ਮਨਦੀਪ ਸਿੰਘ ਜੀ, ਜੋ ਸਾਡੇ ਪਿੰਡ ਚੱਠਾ ਦੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੇ ਸੀ, ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਨੇ ਅਖੰਡ ਪਾਠ ਸਾਹਿਬ ਕਰਵਾਇਆ। ਮੈਂ ਆਪਣੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਔਰ ਮੇਰਾ ਪੂਰੇ ਹਲਕਾ ਵਾਸੀਆਂ ਨੂੰ ਔਰ ਪੰਜਾਬੀਆਂ ਨੂੰ ਇੱਕ ਮੈਸੇਜ ਹੈ ਕਿ ਸ਼ਹੀਦ ਪਰਿਵਾਰ ਨੂੰ ਪਹਿਲ ਦਾ ਦਰਜਾ ਦੇਣਾ ਚਾਹੀਦਾ ਹੈ, ਕਿਉਂਕਿ ਹਮੇਸ਼ਾ ਜਿਹੜੇ ਅਸੀਂ ਆਪਣੇ ਕਾਰੋਬਾਰ, ਆਪਣੇ ਪਿੰਡਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਜੇ ਸੁਖੀ ਰਾਤ ਨੂੰ ਸੌਂ ਰਹੇ ਹਾਂ ਤੇ ਇੱਕ ਸ਼ਹੀਦ ਪਰਿਵਾਰਾਂ ਦਾ ਕਰਕੇ ਸੌਂ ਰਹੇ, ਕਿਉਂਕਿ ਜਿਹੜੇ ਫੌਜੀ ਸ਼ਹੀਦ ਸਾਡੇ ਵਾਸਤੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਜਿਹੜੇ ਬਾਰਡਰਾਂ 'ਤੇ ਬੈਠੇ ਨੇ, ਇਹ ਉਹਨਾਂ ਦੀ ਦੇਣ ਹੈ। ਇਹ ਮੇਰਾ ਸਾਰੇ ਪੰਜਾਬ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਇਹੋ ਮੈਸੇਜ ਹੈ ਕਿ ਸ਼ਹੀਦ ਪਰਿਵਾਰਾਂ ਨੂੰ ਮਾਣ ਸਨਮਾਨ ਦੇ ਪੱਖ ਦੇ ਵਿੱਚ ਪਹਿਲ ਦੇ ਆਧਾਰ 'ਤੇ ਰੱਖਿਆ ਜਾਵੇ। ਪਿੰਡ ਦੇ ਵਿੱਚ ਕਾਫੀ ਵੈਸੇ ਗਰਾਊਂਡ ਵਧੀਆ ਪੱਧਰ 'ਤੇ ਬਣ ਗਿਆ, ਗੇਟ ਭਰਾ ਦੀ ਯਾਦ ਦੇ ਵਿੱਚ ਬਣਾਇਆ ਹੈ। ਪਰ ਮੇਰੀ ਆਪਣੀ ਖੁਦ ਦੀ ਸੋਚ ਹੈ ਕਿ ਮਾਤਾ ਜੀ ਮੈਨੂੰ ਮਨਦੀਪ ਸਿੰਘ ਦੇ ਜਿਹੜੇ ਸ਼ਹੀਦ ਸਾਡਾ ਭਰਾ ਮਨਦੀਪ ਸਿੰਘ, ਉਹਨਾਂ ਦੇ ਮਾਤਾ ਜੀ ਦੇ ਜੋ ਜ਼ਬਾਨ ਤੋਂ ਸ਼ਬਦ ਨਿਕਲਿਆ ਵੀ ਮੇਰਾ ਪੁੱਤ ਪਹਿਲੋਂ ਕਹਿੰਦਾ ਸੀ ਕਿ ਮੈਂ ਆਪਣੇ ਪਿੰਡ ਦੇ ਵਿੱਚ, ਕਿਉਂਕਿ ਫੁੱਟਬਾਲ ਦਾ ਇੱਕ ਬਹੁਤ ਵਧੀਆ ਖਿਡਾਰੀ ਸੀ, ਤੇ ਆਪਣੇ ਪਿੰਡ ਦੇ ਵਿੱਚ ਇੱਕ ਵਧੀਆ ਸਟੇਡੀਅਮ ਬਣਾਉਣਾ ਹੈ। ਤੇ ਕਹਿੰਦਾ ਹੁੰਦਾ ਸੀ ਵੀ ਹੋ ਸਕਦਾ ਵੀ ਮੈਂ ਇਸ ਦੁਨੀਆ ਦੇ ਵਿੱਚ ਨਾ ਰਵਾਂ, ਹੋ ਸਕਦਾ ਮੈਨੂੰ ਦੇਸ਼ ਲਈ ਕੁਰਬਾਨੀ ਦੇਣੀ ਪਵੇ, ਹੋ ਸਕਦਾ ਉਹਦੇ ਦਿਮਾਗ ਦੇ ਵਿੱਚ ਇੱਥੇ ਪਹਿਲੇ ਗੱਲਾਂ ਪਹਿਲੋਂ ਚੱਲਦੀਆਂ ਸੀ। ਮੈਂ ਇਸ ਚੀਜ਼ ਦਾ ਵਚਨ ਦਿੰਦਾ ਕਿ ਪਿੰਡ ਨੂੰ ਅਸੀਂ ਵਧੀਆ ਸਟੇਡੀਅਮ ਵੀ ਦੇਵਾਂਗੇ ਔਰ ਪਿੰਡ ਦੇ ਵਿੱਚ ਪਰਿਵਾਰ ਭਰਾ ਦੀ ਯਾਦ ਦੇ ਵਿੱਚ, ਸਰਦਾਰ ਮਨਦੀਪ ਸਿੰਘ ਯਾਦ ਦੇ ਵਿੱਚ, ਸਾਡਾ ਭਰਾ ਅਮਰ ਹੋਇਆ, ਉਹਦੀ ਯਾਦ ਦੇ ਵਿੱਚ ਹੋਰ ਵੀ ਕਾਫੀ ਕੁਝ ਪਿੰਡ ਦੇ ਵਿੱਚ ਸਰਕਾਰ ਵੱਲੋਂ ਡਿਵੈਲਪਮੈਂਟ ਜ਼ਰੂਰ ਕਰਾਵਾਂਗੇ, ਉਹਨਾਂ ਦੇ ਨਾਮ ਦੇ ਉੱਤੇ ਕਰਾਵਾਂਗੇ।